ਜੀ ਕੀ ਨਾਂ ਤੁਹਾਡਾ ਜੀ ਪਹਿਲਾਂ ਤਾਂ ਮੈਂ ਜਾਪੀਮ ਜਾਪਾਤ ਮੇਰਾ ਨਾਮ ਕੁਲਵਿੰਦਰ ਕੋਹਰਾ ਪੰਜਾਬ ਪ੍ਰਧਾਨ ਕੁਲਵਿੰਦਰ ਕੋਹਰ ਜੀ ਅੱਜ ਤੁਸੀਂ ਐਸਐਸਪੀ ਦਫਤਰ ਕਪੂਰਥਲਾ ਪਹੁੰਚੇ ਹੋ ਕੀ ਤੁਹਾਡਾ ਮੁੱਦਾ ਹੈ ਮੁੱਦਾ ਸਾਰ ਇਹ ਹੈਗਾ ਵਾ ਕਿ ਕੋਈ ਛੇਕੂਪਰ ਦੀ ਬੀਬੀ ਆ ਕੇ ਸਾਡੇ ਅਸ਼ਤੀਸ਼ কুমার ਭਾਜੀ ਆ ਜਿਹੜੇ ਉਹਨਾਂ ਦੇ ਖਿਲਾਫ ਕੋਈ ਇਹਨਾਂ ਨੇ ਦਰਖਾਸਤ ਦਿੱਤੀ ਆ ਕਿ ਇਹ ਸਾਰਾ ਸਾਰਾ ਗਲਤ ਹੈਗਾ ਵਾ ਵੇ ਜਦੋਂ ਕੋਈ ਕਿਸੇ ਗਰੀਬ ਦੇ ਨਾਲ ਖੜਦਾ ਆ ਜੇ ਜਦੋਂ ਕੋਈ ਕਹਿੰਦੇ ਆ ਵੀ ਗਰੀਬ ਉੱਠ ਪੈਂਦਾ ਆ ਤੇ ਉਹਦੇ ਖਿਲਾਫ ਤੁਹਾਨੂੰ ਪਤਾ ਵੀ ਹਰ ਕੋਈ ਦੁਨੀਆ ਜਾਂਦੀ ਆ ਤੇ ਹੁਣ ਤੁਹਾਡਾ ਕੀ ਅਗਲਾ ਪ੍ਰੋਗਰਾਮ ਹੋਏਗਾ ਪ੍ਰੋਗਰਾਮ ਇਹ ਆ ਵੀ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦੇਤੀ ਆ ਕਿ ਜੇ ਕੋਈ ਉਹਦੇ ਖਿਲਾਫ ਕੋਈ ਕਰਨਗੇ ਤਾਂ ਅਸੀਂ ਗਾਂ ਤੇ ਖਸ਼ਗਾਰਚ ਕਰਾਂਗੇ ਪਰ ਅਸੀਂ ਇਹ ਕਹਿਣਾ ਚਾਹੁੰਦੇ ਆ ਆਪਣੇ ਵੱਲੋਂ ਵੀ ਇਹ ਜੋ ਕੁਝ ਹੋ ਰਿਹਾ ਆ ਜਗ੍ਹਾ ਤੇ ਹਜੇ ਤੱਕ ਸਾਨੂੰ ਨਹੀਂ ਮਿਲੀ ਕਿ ਪੂਰੇ ਪੰਜਾਬ ਨੂੰ ਪਤਾ ਆ ਹਜੇ ਤੱਕ ਜਗ੍ਹਾ ਸਾਨੂੰ ਨਹੀਂ ਮਿਲੀ ਤਾਂ ਉਹਨਾਂ ਨੂੰ ਕਿੱਥੋਂ ਮਿਲ ਜੂਗੀ ਜੀ ਜਦੋਂ ਸਾਨੂੰ ਮਿਲੂਗੀ ਤਾਂ ਅਸੀਂ ਗਾਂ ਵੀ ਦੇ ਦਵਾਂਗੇ ਇਹ ਤੇ ਸਭ ਨੂੰ ਪਤਾ ਵਾ ਸਾਰੇ ਤੁਹਾਨੂੰ ਵੀ ਇਹਨਾਂ ਨੂੰ ਪਤਾ ਵਾ ਕਿ ਅਸੀਂ ਪ੍ਰੈਸ ਵਾਲਿਆਂ ਦੇ ਰਜਈਆ ਕਹਿਣਾ ਚਾਹੁੰਦੇ ਆ ਕਿ ਜੋ ਇਹ ਸਾਜਤਾ ਰਜਈਆ ਜਾ ਰਹੀਆਂ ਆ ਕਿ ਇਹ ਨਾ ਇਹ ਲੋਕ ਨਾ ਰਚਣ ਤੇ ਜਿਹੜਾ ਝੂਠਾ ਪੰਜਾਬ ਨੂੰ ਗਮਰਾਹ ਕਰਦੇ ਆ ਕਿ ਝੂਠਾ ਸੱਚਾ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ ਇਹ ਨਾ ਕਰਨ ਨਹੀਂ ਤੇ ਇਹ ਪੰਜਾਬ ਨੂੰ ਸਿੱਧਾ ਅੱਗ ਲਾਉਣ ਵਾਲੀ ਗੱਲ ਕਰਦੇ ਆ ਠੀਕ ਹੈ ਜੀ ਜੀ ਬੱਬਾ ਜੀ ਨਾ ਤੁਹਾਡਾ ਮੈਂ ਜ세ਦਾਰ ਹੀਰਾ ਸਿੰਘ ਜੀ ਠੀਕ ਹੈ ਭਾਰਤੀ ਆਮ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਜੀ ਅੱਜ ਤੁਸੀਂ ਜ਼ਿਲ੍ਹਾ ਪੁਲਿਸ ਕਪਤਾਨ ਦਫ਼ਤਰ ਆਇਓ ਕੀ ਤੁਹਾਡਾ ਮਤ ਹੈ ਇਦਾਂ ਜੀ ਇੱਕ ਬੀਬੀ ਆ ਸ਼ੇਖੂਪੁਰ ਤੋਂ ਠੀਕ ਹੈ ਜੀ ਉਹ ਭਾਈ ਸतीश ਕੁਮਾਰ ਨਾਰ ਦੇ ਨਾਮ ਨੂੰ ਬਦਨਾਮ ਕਰਨਾ ਚਾਹੁੰਦੇ ਨੇ ਠੀਕ ਹੈ ਜੀ ਉਹ ਐਵੇਂ ਦੋਸ਼ ਲਾ ਰਹੇ ਨੇ ਕਿ 16 16000 ਰੁਪਇਆ ਲੈ ਕੇ ਤੇ ਪਲਾਟ ਦੇ ਰਹੇ ਨੇ ਇਸ ਦਾ ਕੋਈ ਸਬੂਤ ਹੈ ਇਦਾਂ ਦਾ ਕੋਈ ਸਬੂਤ ਨਹੀਂ ਹੈਗਾ ਦੇਖੋ ਆ ਸਾਰੇ ਨੌਜਵਾਨ ਲੋਤੇ ਨੇ ਇਹਨਾਂ ਨੂੰ ਜੇ ਇਹਨਾਂ ਨੇ ਕਿਸੇ ਨੇ ਪੈਸੇ ਦਿੱਤੇ ਹੋਏ ਭਾਜੀ ਹੁਣਾਂ ਤਾਂ ਇਹਨਾਂ ਨਾਲ ਪੁੱਛ ਲਓ ਕੋਈ ਇਦਾਂ ਦਾ ਹੈ ਨਹੀਂ ਕੁਝ ਵੀ ਤੇ ਕਾਰਨ ਕੀ ਆ ਜਿਹੜੇ ਉਹਨਾਂ 'ਤੇ ਇਲਜ਼ਾਮ ਲੱਗ ਰਹੇ ਆ ਇਹ ਕਾਰਨ ਬਸ ਜੀ ਇੱਕ ਸੋਨੀ ਪੱਠੇਵਾਲੇ ਨੇ ਹਾਂ ਹਾਂ ਉਹਨਾਂ ਦੇ ਨਾਲ ਸਾਡਾ ਪੈੜੀ ਦਾ ਸਾਡੇ ਸਮਾਜ ਦੀ ਪੈੜੀ ਉਹਨੇ ਦੱਬੀ ਹੋਈ ਆ ਹਾਂਜੀ ਤੇ ਉਹਦੇ ਉਹਦੇ ਕਾਰਨ ਜਿਹੜਾ ਵਾ ਇਹ ਕੋਈ ਪਾਸੇ ਵਰਤੀ ਜਾ ਰਹੀ ਆ ਉਹਦੇ ਕਹਿੰਦਾ ਮਤਲਬ ਕੋਈ ਸਾਰੇ ਚੱਲ ਰਹੀ ਆ ਹਾਂਜੀ ਹਾਂਜੀ ਤੇ ਹੁਣ ਤੁਹਾਡਾ ਕੀ ਜਿਹੜਾ ਭੁੱਖੇ ਜੋ ਪ੍ਰੋਗਰਾਮ ਹੋਗਾ ਬਰਾਲਾ ਹੋਗਾ ਐਹੇ ਜੀ ਹੁਣ ਐਸਐਸਪੀ ਸਾਹਿਬ ਦੇ ਮੰਗ ਪੱਤਰ ਦਿੱਤਾ ਵਾ ਸਾਰੀ ਫੌਜ ਨੇ ਪਾਰਟੀ ਨੇ ਠੀਕ ਹੈ ਜੀ ਔਰ ਜੇ ਅਸੀਂ ਸਾਡੇ ਵੱਲੋਂ ਇਹ ਮੰਗਿਆ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਜੋ ਤਾਤਰਮਾਤਰ ਕਰਕੇ ਸਾਡੇ ਗਰੀ ਸਮਾਜ ਨੂੰ ਲੁੱਟਿਆ ਜਾ ਰਿਹਾ ਵਾ ਇਹਨੂੰ ਜਿਹੜਾ ਵਾ ਉਹਦੇ ਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਾਡੇ ਭਾਜੀ ਹੁਣਾਂ ਤੇ ਜਿਹੜਾ ਵਾ ਨਿਰਦੋਸ਼ ਨਾਮ ਲਾਇਆ ਜਾ ਰਿਹਾ ਵਾ ਉਹ ਸਰਾਸਰ ਝੂਠ ਆ ਹਾਂਜੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਪਾਰਟੀ ਜਿਹੜੀ ਆ ਨਹੀਂ ਤੇ ਵੱਡਾ ਸੰਘਰਸ਼ ਵਿੜੂਗੇ ਠੀਕ ਹੈ